ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਜੀ ਵੱਲੋਂ ਆਪਣੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਮੇਅਰ શ્રી ਜਤਿੰਦਰ ਸਿੰਘ ਮੋਤੀਪਾਟਿਆ ਨਾਲ ਬੇਅਦਬੀਆ ਖਿਲਾਫ ਕਾਨੂੰਨ ਬਣਾਉਣ ਲਈ ਵਾਇਗੁਰੂ ਦਾ ਓਟ ਆਸਰਾ ਲੈਣ ਲਈ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਨੀ ਨੇ ਕਿਹਾ ਕਿ ਸ੍ਰੀ ਦਰਬਾਰ ਸਾਹਿਬ ਦੀ ਸੁਰੱਖਿਆ ਲਈ ਪੁਲਿਸ ਅਤੇ ਪ੍ਰਸ਼ਾਸਨ ਲਗਾਤਾਰ ਸਰਗਰਮ ਹੈ ਉਹਨਾਂ ਅੱਗੇ ਕਿਹਾ ਕਿ ਦੂਸਰੇ ਮੁਲਜ਼ਮ ਵੀ ਛੇਤੀ ਹੀ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ ਹਰਪਾਲ ਸਿੰਘ ਪੰਗੋਦੀ ਵਿਸ਼ੇਸ਼ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਰਾਮਦਾਸ ਪਾਸ਼ਾ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ ਅੱਜ ਗੁਰੂ ਆਮਦਾਸ ਸਾਹਿਬ ਦੀ ਚਰਨਾਚ ਦਰਬਸਤ ਹੋਣੀ ਪਹੁੰਚੇ ਆ ਦਰਬਾਰ ਸਾਹਿਬ ਜੀ ਰੇਰਮੰਦਰ ਸਾਹਿਬ ਸਾਹਿਬ ਦੇ ਨਾਲ ਸਾਡੇ ਸਾਥੀ ਬਖਾਇਕ ਡਾਕਟਰ ਜੀ ਸਿੰਘ ਖਲੀਕਾ ਅੱਜ ਹਨ ਡਾਕਟਰ ਲੀਤਨ ਜੀ ਅੰਮ੍ਰਿਤਪਾਲ ਜੀ ਅਨੋਰ ਵੀ ਸਾਡੇ ਸਾਥੀ ਨੇਤੀਜੇ ਪਾਰਟੀ ਦੇ ਸਾਡੇ ਕਾਰਕੁਨ ਸਾਡੇ ਤੱਕ ਅੱਜ ਇੱਕ ਪਹਿਲਾ ਤਾਂ ਮੈਂ ਇਹ ਸਭ ਨੂੰ ਸਜਨਨਾ ਜਿੰਦਾਸ ਕਰਨਾ ਹੈ ਕਿ ਸੱਚੇ ਪਾਤਸ਼ਾਹ ਆਪ ਜੀ ਦੀ ਪੱਕੀ ਹੋਈ ਸੇਵਾ ਕਰਦੇ ਹੁਆ ਇੱਕ ਜਿਹੜਾ ਕਾਨੂੰਨ ਬਣਾਉਣਾ ਹੈ ਇਸੇ ਰੇਤ ਵੀ ਰੋਕ ਉਹਦੇ ਲਈ ਬਹੁਤ ਵਿਚਾਰ ਵਮਰਤ ਤੋਂ ਬਾਅਦ ਪੰਜਾਬ ਵਿਧਾਨ ਸਭਾ ਨੇ ਕਾਨੂੰਨ ਕਾਨੂੰਨ ਨਹੀਂ ਮਾਰਨੇ ਹੁੰਦੇ ਸਾਰੇ ਪੱਖੋਂ ਪੂਰਾ ਹੋਵੇ ਇਸ ਲਈ ਸਾਰੇ ਸਿਆਣੇ ਲੋਕਾਂ ਤੋਂ ਚਾਹੇ ਵਕੀਲ ਹੋ ਧਾਰਮਿਕ ਸੰਸਥਾਵਾ ਹੋ ਸਿੱਖ ਧਰਮ ਨਾਲ ਸੰਬੰਧਿਤ ਹੋਣ ਜਾਂ ਦੂਸਰੇ ਧਰਮ ਨਾਲ ਸੰਬੰਧਿਤ ਹੋਣ ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਾਂ ਸਾਨੂੰ ਹੁਕਮ ਹੀ ਹੈ ਨਾ ਸਭੇ ਸਾਜੀ ਵਾਸਦਾ ਹੈ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰਕਾਰ ਹੈ ਦਾ ਗੁਰੂ ਸਾਹਿਬ ਦਾ ਆਪਣਾ ਹੁਕਮ ਹੈ ਕਿ ਆਪਾਂ ਸਾਰਿਆਂ ਦਾ ਸਤਕਾਰ ਕਰਨਾ ਹੈ। ਤੋਂ ਉਹਦੇ ਲਈ ਧਾਰਮਿਕ ਖੇਤੀਆਂ ਜੋ ਵੀ ਇਹਦੇ ਲਈ ਵਿਚਾਰ ਦੇ ਸਕਣ ਵਕੀਲ ਸਹਿਬਾਨ ਹੋਰ ਪ੍ਰੋਫੈਸਰ ਸਹਿਬਾਨ ਹੋਰ ਬੁੱਧੀਜੀਵੀ ਖੇਤੀਆਂ ਨੂੰ ਸਾਰਿਆਂ ਤੋਂ ਸਲਾਹ ਮਸ਼ਵਰਾ ਲੈਣ ਲਈ ਇੱਕ ਸਿਲੈਕਟ ਕਮੇਟੀ ਦਾ ਗਠਨ ਕੀਤਾ ਗਿਆ ਹੈ। ਜਿਹਦੇ ਚੇਅਰਮੈਨ ਸਾਡੇ ਚੀਫ ਖਾਲਸਾ ਜਵਾਨ ਦੇ ਪ੍ਰਧਾਨ ਔਰ ਸਾਡੇ ਬਹੁਤ ਹੀ ਸਤਕਾਰਯੋਗ ਵਿਧਾਇਕ ਸਾਫ ਦਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨੀਡਰ ਹੁਰਾ ਨੂੰ ਬਣਾਇਆ ਗਿਆ ਸੋ ਅਸੀਂ ਸਾਰੇ ਗੁਰਰਾਮਦਾਸ ਪਾਸ਼ਾ ਦੇ ਚਰਚ ਨਤਮਸਤ ਹੋਣ ਲਈ ਆਏ ਆ ਕਿ ਗੁਰੂ ਸਾਹਿਬ ਸਾਡੇ ਕੋਲੋਂ ਸੇਵਾ ਲੈਣ ਔਰ ਪੂਰੀ ਮਰਿਆਨਾ ਸਹਿਤ ਸੇਵਾ ਲੈਣ ਅਸੀਂ ਇਹ ਬਖੀ ਹੋਈ ਡਿਊਟੀ ਨੂੰ ਚੰਗੀ ਤਰ੍ਹਾਂ ਨਿਭਾ ਸਕੀਏ ਕਿਉਂਕਿ ਸਾਡਾ ਤਾਂ ਗੁਰੂ ਹੀ ਹੈ ਗੁਰੂ ਨੇ ਸਭ ਕੁਝ ਬਖਸ਼ਿਆ ਗੁਰੂ ਨੇ ਸੇਵਾ ਦਿੱਤੀ ਹੈ ਗੁਰੂ ਨੇ ਪਦਮੀਆਂ ਦਿੱਤੀਆਂ ਗੁਰੂ ਨੇ ਅਹੁਦੇ ਦਿੱਤੇ ਆ ਗੁਰੂ ਦੇ ਸੰਗਤ ਔਰ ਪੰਥ ਤੋਂ ਅੱਜ ਅਸੀਂ ਨਸਬਸਤ ਹੋਣਾ ਆਏ ਆ ਬਾਕੀ ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹਣਾ ਕਿ ਇਹ ਉਹ ਮੁਕੱਦਸ ਮਰਕਜ਼ ਹੈ ਭਾਵ ਇਹ ਸਥਾਨ ਸਿੱਖਾਂ ਦਾ ਲੇਕਿਨ ਇੱਥੇ ਸਭ ਧਰਮਾਂ ਦੇ ਸਭ ਵਰਨਾਂ ਦੇ ਸਾਰੇ ਇਲਾਕਿਆਂ ਦੇ ਲੋਕ ਆ ਕੇ ਸੁੱਖ ਸ਼ਾਂਤੀ ਮੰਗਦੇ ਨੇ ਇੱਥੇ ਆ ਕੇ ਸੁਰੱਖਿਤ ਮਹਿਸੂਸ ਹੁੰਦੇ ਨੇ ਤੋਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਵਹਿਮ ਭਉਧ ਵੀ ਰਹਿਣਾ ਚਾਹੀਦਾ ਸਾਰੇ ਪ੍ਰਬੰਧ ਇੱਥੇ ਹਰ ਤਰ੍ਹਾਂ ਦੇ ਮੁਕੰਮਲ ਨੇ ਪਰ ਉਹ ਜਿਹੜੀਆਂ ਈਮੇਲ ਦਾ ਆਈਆਂ ਉਹਨਾਂ ਦੀ ਲੀਡਸ ਵੀ ਪੰਜਾਬ ਪੁੱਟ ਨੂੰ ਮਿਲ ਗਈਆਂ ਪਰ ਕੋਈ ਵੀ ਇਸ ਤਰ੍ਹਾਂ ਦੀ ਕੋ ਕਮੀ ਛੱਡੀ ਨਹੀਂ ਜਾਏਗੀ ਨਾ ਸਕਿਉਰਟੀ ਵਾਲੇ ਪਾਸਿਓਂ ਬਾਕੀ ਇੱਥੇ ਦੇ ਜਿਹੜਾ ਚੜ ਕੇ ਆਇਆ ਤੇ ਉਹਨੂੰ ਤਾਂ ਦੇ ਦੇਗਾ ਸੋ ਇਹ ਤਾਂ ਸਾਡਾ ਪੁਰਾਣਾ ਵਿਰਸਾ ਹੀ ਰਿਹਾ ਲੇਕਿਨ ਇੱਥੇ ਆ ਕੇ ਤਾਂ ਹਰੇਕ ਆਪ ਦੀ ਸਖਿਆ ਮੰਗਦਾ ਆਪ ਦੀ ਸੁੱਖ ਮੰਗਦਾ ਉਹਨੂੰ ਮਿਲਦਾ ਸੋ ਬਿਲਕੁਲ ਕਿਸੇ ਨੂੰ ਵੀ ਮੈਂ ਦੇਖਦਾ ਸੀ ਇਹਨਾਂ ਕਿ ਕਿਸੇ ਨੂੰ ਵੀ ਤੁਗਾਉਣ ਦੀ ਲੋੜ ਨਹੀਂ ਹੈ ਇਹ ਉਹ ਥਾਂ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੈ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਸੁਨੋਬਤ ਨੇ ਜਿੱਥੇ ਮੀਰੀ ਪੀਰੀ ਦੇ ਮਾਲਕ ਦੀ ਕਿਰਪਾ ਹੈ ਜਿੱਥੇ ਅਕਾਲ ਪੁਰਖ ਦੀ ਕਿਰਪਾ ਸੋ ਇਸ ਸਥਾਨ ਬਾਰੇ ਬਿਲਕੁਲ ਤੁਗਾਉਣ ਦੀ ਲੋੜ ਨਹੀਂ ਆਓ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਲਖਮਸਤਕ ਹੋ ਅਸੀਂ ਵੀ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਕਾਜ ਜਿੱਤੇ ਹਾਂ ਸੰਗਤ ਦੇ ਜਨਰਾਰੇ ਨੂੰ ਆਵਦੇ ਮਸ਼ੀਨਾ ਲਾਵਾਂਗੇ ਗੁਰੂ ਸਾਹਿਬ ਨੂੰ ਨਤਪਸਤ ਹੋਵਾਂਗੇ ਬਹੁਤ ਧੰਨਵਾਦ ভাই ਇਕਸਰ ਲਈ ایਵੀਐਲ ਦੇ ਮਾਮਲੇ ਤੇ ਕਿੰਨੇ ਸਰਕਾਰੀ ਸਹਾਇਤਾ ਲਈ ਜਾ ਰਹੀ ਆ ਜਿਹੜੀ ਪੰਜਾਬ ਪੁਰਸ ਸਾਡੇ ਲਾ ਕੇ ਹਰੇਕ ਜਿਹੜੀ ਪੋਸੀਬਿਲਟੀ ਹੈ ਹਰੇਕ ਜਿਹੜੀ ਸੰਸਥਾ ਹੈ ਹਰੇਕ ਏਜੰਸੀ ਹੈ ਉਹਨੂੰ ਨਾਲ ਲੈ ਕੇ ਹੀ ਚੱਲਦੇ ਪਰ ਜਿਹੜੇ ਦੂਜੇ ਪਾਰਟੀ ਦੇ ਜਿਹੜੇ ਲੋਕ ਇਥੇ ਆ ਰਹੇ ਨੂੰ ਉਹਨਾਂ ਦਾ ਕਹਿਣਾ ਸੀਐਮ ਸਾਹਿਬ ਨੂੰ ਆਉਣ ਜਿਨਾਂ ਅਸੀਂ ਕੇਂਦਰ ਨੂੰ ਕੋਈ ਜੇ ਵੀ ਲੀਡਰ ਗਿਆ ਕਿ ਸਾਨੂੰ ਜੇ ਕਹਿਣਗੇ ਪੰਜਾਬ ਸਰਕਾਰ ਫਿਰ ਅਸੀਂ ਹੈਲਪ ਕਰਾਂਗੇ ਕੀ ਕਹਿਣ ਦੀ ਲੋੜ ਹੈ ਮੰ ਦੇਖੋ ਉਹ ਕਿੰਨਾ ਕੋਲੇ ਸੇਵਾ ਕਰੀ ਇੱਥੇ ਉਹਨਾਂ ਨੂੰ ਸੇਵਾ ਇਹਨਾਂ ਨੂੰ ਤਾਂ ਗੱਲਾਂ ਗੱਲਾਂ ਦੇ ਜਿੰਨੀ ਮਰਜ਼ੀ ਕਰਾ ਲਓ ਉਹਨਾਂ ਨੂੰ ਠੀਕ ਹੈ ਨਾ ਉਹਨਾਂ ਕੋਲੇ ਗੱਲਾਂ ਆਪਣੇ ਕੋਲੇ ਕੰਮ ਆਪਾਂ ਕਰਦੇ ਔਰ ਬੈਸਟ ਜਿਹੜੀ ਆਪਣੀ ਪੰਜਾਬ ਬੈਸਟ ਹੈ ਸਾਈਬਰ ਦੇ ਨਾਲ ਦਾ ਡਿਪਾਰਟਮੈਂਟ ਆ ਬੈਸਟ ਹੈ ਦੁਨੀਆ ਦਾ ਬੈਸਟ ਹੈ ਉਹਨਾਂ ਨੂੰ ਤਾਂ ਆਪਾਂ ਫੜ ਕੇ ਲੈਨੇ ਡਰੋਨ ਉਹ ਤਾਂ ਕੁਲੀ ਕੀ ਹੈ ਸੋ ਬਾਕੀ ਇਹ ਹੈ ਕਿ ਕੇਂਦਰ ਸਰਕਾਰ ਦੀ ਨਹੀਂ ਗੱਲ ਬੀਜੇਪੀ ਦੀ ਗੱਲ ਕਰਦਾ ਸਿੱਧੇ ਕੇਂਦਰ ਸਰਕਾਰ ਦੀ ਸਾਰੀਆਂ ਏਜੰਸੀਆਂ ਨਾਲ ਨਹੀਂ ਇਕੱਠੇ ਹੋ ਕੇ ਕੰਮ ਕਰਦੇ ਨੇ ਸਾਰੇ ਕੋਈ ਉਹਦੇ ਚ ਕਮੀ ਨਹੀਂ ਹੈ ਸਰਪੰਚ ਸਾਹਿਬ ਔਰ ਇਹ ਜਿਹੜੀ ਇਹ ਡੈਟਾ ਕੋਈ ਇਸ ਤਰ੍ਹਾਂ ਦੀ ਫੈਕਟ ਨਹੀਂ ਹੋਈ ਤਾਮਨ ਲੱਟ ਦੇ ਦਿੱਤਾ ਤਾਂ ਕਦੇ ਨਾਲ ਹੋਇਆ ਉਹਨਾਂ ਨੇ ਕੁਝ ਹਰ ਇੱਕ ਪਾਸੇ ਸਾਰੇ ਦੇਸ਼ ਦੀ ਇਸ ਤਰ੍ਹਾਂ ਦੀ ਮਿਲ ਵਿਚ ਸਾਰੇ ਦੇਸ਼ ਤੋਂ ਘਬਰਾਉਣ ਵਾਲੀ ਗੱਲ ਹੈ ਤੋਂ ਰਾਉਂਡ ਦੀ ਲੋਟ ਜਦੋਂ ਸਾਹ ਧਾਮੀ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਜਦੋਂ ਇਹ ਬੇਦਬੀ ਦਾ ਮਸਲੇ ਦੀ ਗੱਲ ਹੈ ਤਾਂ ਐਸਜੀਪੀਸੀ ਨਾਲ ਕੋਈ ਨਾਮ ਲੈ ਕੇ ਚੱਲਣਾ ਚਾਹੀਦਾ ਸੀਗਾ ਕੋਈ رائے ਲੈਣੀ ਚਾਹੀਦੀ ਸੀ ਕਮੇਟੀ ਜਿਹੜੀ ਬਣੀ ਉਹਦੇ ਵਿੱਚ ਕੋਈ ਸਾਡਾ ਮੈਂਬਰ ਨਹੀਂ ਹੈ ਕਿਸੇ ਤਰੀਕੇ ਨਾਲ ਸਾਡੀ ਕੋਈ رائے ਨਹੀਂ ਲਈ ਗਈ ਨਹੀਂ ਦੇਖੋ ਇਹ ਜਿਹੜੀ ਰਿਫਲੈਕਟ ਕਮੇਟੀ ਬਣੀ ਹੈ ਇਸੇ ਲਈ ਬਣੀ ਹੈ